ਮਾੜੀ ਖਬਰ ਦੇ ਨਾਲ ਤੁਹਾਡੇ ਮੁਦੱਸਰ ਹੋਏ ਆ। ਮਾੜੀ ਖਬਰ ਹੈ ਜੀ, ਨਕੋਦਰ ਸ਼ਹਿਰ ਦੇ ਵਿੱਚ ਬੇਹੱਦ ਹੀ ਬਹੁਤ ਵਧੀਆ ਬਾਜ਼ਾਰ ਜਿਹੜਾ ਮਾਲੜੀ ਗੇਟ ਬਾਜ਼ਾਰ ਨਜ਼ਦੀਕ ਛੋਟਾ ਚੌਂਕ ਕਹਿੰਦੇ ਆ, ਇੱਥੇ ਚੋਰੀ ਦੀਆਂ ਦੋ ਵਾਰਦਾਤਾਂ ਹੋਈਆਂ। ਪਹਿਲੀ ਵਾਰਦਾਤ ਜਿਹੜੀ ਆ ਗਰੀਬ ਕਾਲਾ ਸਮੋਸਿਆਂ ਵਾਲਾ ਉਹਦੇ ਹੋਈ ਆ। ਦੂਸਰੀ ਜਿਹੜੀ ਵਾਰਦਾਤ ਆ ਟੈਲੀਕਾਮ ਦੀ ਦੁਕਾਨ ਆ, ਨਾਲ ਗਣੇਸ਼ ਸ਼ਰਬਤਾਂ ਵਾਲਾ, ਗਣੇਸ਼ੀ ਸ਼ਰਬਤਾਂ ਵਾਲਾ, ਇਹਨਾਂ ਦੇ ਅੰਦਰ ਇੱਕ ਟੈਲੀਕਾਮ ਦੀ ਦੁਕਾਨ ਆ, ਉੱਥੇ ਚੋਰੀ ਹੋਈ ਆ। ਕੁਝ ਸੀਸੀਟੀਵੀ ਦੇ ਵਿੱਚ ਕੈਮਰੇ ਦੇ ਵਿੱਚ ਥੋੜੀ ਬਹੁਤੀ ਜਿਹੜੀ ਰਿਕਾਰਡਿੰਗ ਹੋਈ ਆ, ਆਓ ਤੁਹਾਨੂੰ ਪਹਿਲੇ ਦਿਖਾ ਦਿੰਦੇ ਆ ਉਸ ਦੀਆਂ ਤਸਵੀਰਾਂ।
ਮੇਰਾ ਨਾਮ ਜੋਸਨ ਗਾਬਾ ਜੀ।
ਭਾਜੀ, ਕੀ ਗੱਲਬਾਤ ਹੋਈ ਆ?
ਭਾਜੀ, ਸਵੇਰੇ ਆ ਕੇ ਦੇਖਿਆ ਵੀ ਸਵੇਰੇ ਇੱਥੇ ਚੋਰੀ ਹੋਈ ਹੋਈ ਸੀ ਆਪਣੀ ਸ਼ਾਪ ਤੇ। ਤੇ ਉੱਪਰ ਦੀ ਬੰਦਾ ਆਇਆ, ਦਰਵਾਜ਼ਾ ਤੋੜ ਕੇ ਆਇਆ, ਖੋਲ ਕੇ ਆਇਆ, ਗੱਲੇ ਗੁੱਲੇ ਸਾਰੇ ਖੋਲ ਕੇ ਪੈਸੇ ਕੱਢ ਕੇ ਲੈ ਗਿਆ ਜਿਹੜੇ ਰਾਤੀ ਰੱਖੇ ਹੋਏ ਸੀ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਤੀਹ ਪੈਂਤੀ ਹਜ਼ਾਰ ਰੁਪਇਆ ਲੈ ਗਿਆ ਜੀ ਪਰਚੀਆਂ ਦਾ।
ਸੀਸੀਟੀਵੀ ਕੈਮਰੇ ਤੇ
ਸੀਸੀਟੀਵੀ ਕੈਮਰੇ 'ਚ ਉਹਦੀ ਬੈਕ ਆਈ ਆ, ਮੂੰਹ ਬੰਨਿਆ ਹੋਇਆ ਉਹਨੇ, ਆਂਦੇ ਦੀ ਫੋਟੋ ਆਈ ਆ, ਪਰ ਉਹ ਕਲੀਅਰ ਨਹੀਂ ਆ, ਉਹਦੇ ਫਲੈਸ਼ ਲਾਈਟ ਆਂਦੀ ਵੀ ਮੂੰਹ ਤੇ।
ਜਿਹੜੇ ਤੁਹਾਡੇ ਮੇਨ ਗੇਟ ਆ ਜਿਹੜੇ ਬਾਹਰ?
ਨਹੀਂ, ਉਹ ਕੁਝ ਨਹੀਂ ਟੁੱਟਾ ਹੋਇਆ ਸੀ ਦਰਵਾਜ਼ੇ, ਸਿਰਫ ਉੱਪਰਲੇ ਦਰਵਾਜ਼ੇ ਦੀ ਆਇਆ।
ਕੀ ਨਾ ਸ਼ਾਪ ਦਾ ਜੀ ਆਪਣੀ?
ਆਪਣਾ ਜੀ G K D H food court, ਗਰੀਬ ਕਾਲੇ ਦੀ ਹੱਟੀ।
ਕਿਹੜੀ ਜਗ੍ਹਾ ਤੇ?
ਨਕੋਦਰ ਦੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੰਗ ਇਹੀ ਹੈ ਜੀ, ਕੰਪਲੇਂਟ ਦਰਜ ਕਰਵਾਤੀ ਹੈ, ਬਾਕੀ ਉਹਨਾਂ ਨੇ ਕਾਰਵਾਈ ਹੈ ਜਿਹੜੀ ਕਰਨਗੇ ਉਹ।
ਪੁਲਿਸ ਆ ਗਈ ਸੀ ਮੌਕੇ ਤੇ?
ਪੁਲਿਸ ਮੌਕੇ ਤੇ ਆ ਗਈ ਜੀ ਕੰਪਲੇਂਟ।
ਹੈ ਜੀ।
ਕਾਹਦੀ ਦੁਕਾਨ ਆਪਣੀ?
ਮੇਰੀ ਮੋਬਾਈਲ ਵਾਲੀ ਸ਼ਾਪ ਹੈ ਜੀ।
ਕੀ ਨਾਂ ਹੈ?
ਮੇਰਾ ਨਾਮ ਅੰਕਿਤ, ਗਣੇਸ਼ੀ ਟੈਲੀਕਾਮ ਦੇ ਨਾਂ ਤੇ ਹੈ ਜੀ।
ਇਸ ਤੋਂ ਇਲਾਵਾ ਵੀ ਕੰਮ ਕਰਦੇ ਕੋਈ?
ਨਾਲ ਹੈਗਾ ਸਾਡਾ ਜੂਸ ਕਾਊਂਟਰ, ਨਾਲ ਸ਼ਰਬਤ ਦਾ ਕੰਮ।
ਕੀ ਗੱਲਬਾਤ ਕੀ ਹੋਈ ਆ?
ਸਵੇਰੇ ਜੀ ਅਸੀਂ ਦਸ ਵਜੇ ਦੁਕਾਨ ਖੋਲੀ, ਤਾਲਾ ਖੋਲ੍ਹਣ ਲੱਗਾ, ਪਿੱਛੇ ਦੀ ਤਾਲਾ ਟੁੱਟਾ ਹੋਇਆ ਸੀ। ਮੈਂ ਡਰ ਗਿਆ, ਮੈਂ ਕਿਹਾ ਪਤਾ ਨਹੀਂ ਕੀ ਗੱਲ ਹੋਈ ਹੈ। ਮੈਂ ਅੰਦਰ ਆਣ ਕੇ ਦੇਖਿਆ, ਮੇਰੀ ਦੁਕਾਨ ਦਾ ਸਾਰਾ ਸਮਾਨ ਖਿਲਰਿਆ ਹੋਇਆ। ਮੈਂ ਲਾਈਟਾਂ ਔਨ ਕੀਤੀਆਂ ਤਾਂ ਤਾਂ ਪਹਿਲੇ ਗੱਲੇ 'ਚ ਸੀਗਾ ਮੇਰੇ ਵਪਾਰੀ ਦਾ ਚਾਰ ਤਿੰਨ ਤੋਂ ਚਾਰ ਹਜ਼ਾਰ ਰੁਪਈਆ, ਉਹ ਕੱਢਿਆ ਹੋਇਆ ਸੀ। ਇੱਕ ਗਾਹਕ ਦਾ ਫੋਨ ਰਿਪੇਅਰ ਕਰਨ ਲਈ ਆਇਆ ਸੀਗਾ।
ਕਿੰਨਾ ਕੁ ਨੁਕਸਾਨ ਆ ਤੁਹਾਡਾ?
ਮੇਰਾ ਹੈਗਾ ਤਾਂ ਵੀਹ ਤੋਂ ਪੱਚੀ ਕੁ ਹਜ਼ਾਰ ਰੁਪਏ ਵਿੱਚ।
ਕੈਮਰੇ ਲੱਗੇ ਤੁਹਾਡੇ ਭਾਜੀ?
ਨਹੀਂ ਨਹੀਂ, ਕੈਮਰਾ ਕੋਈ ਨਹੀਂ ਲੱਗਾ।
ਤੇ ਆਏ ਕਿੱਧਰ ਦੀ ਆ ਚੋਰ, ਕੁਝ ਪਤਾ ਲੱਗਾ?
ਕੁਛ ਨਹੀਂ ਪਤਾ ਲੱਗਾ। ਇਹ ਪੁਲਿਸ ਵਾਲੇ ਕਹਿੰਦੇ ਕਿ ਉੱਤੋਂ ਦੀ ਆਏ ਆ। ਹੁਣ ਇਹ ਹੁਣ ਉਹੀ ਜਾਣ ਸਕਦੇ, ਆਪਾਂ ਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਹੈਗੀ।
ਪੁਲਿਸ ਆਈ ਮੌਕੇ ਤੇ?
ਪੁਲਿਸ ਆਈ ਹੈ ਮੌਕੇ ਤੇ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਹੁਣ ਅਸੀਂ ਇਹ ਕਹਿੰਦੇ ਕਿ ਚਲੋ ਸਾਡਾ ਜੋ ਸਾਡਾ ਬਣਦਾ ਉਹ ਤਾਂ ਸਾਡਾ ਮੁਆਵਜ਼ਾ ਹੋਵੇ।
ਅਸੀਂ ਗੋ- ਦੋ ਜਗ੍ਹਾ ਆਪਣੇ ਪੈਸੇ ਰੱਖੀਏ, ਗੋਲਕ ਦੇ ਵਿੱਚ ਲਾਈ ਹੈ ਨੀਚੇ, ਗੋਲਕ 'ਚੋਂ ਪੈਸੇ ਕੱਢੇ ਗਏ ਆ। ਇੱਕ ਸਾਈਡ ਤੇ ਵੱਖਰੇ ਮੈਂ ਆਪਣੇ ਵੱਖਰੇ ਪੈਸੇ ਰੱਖਦਾ ਵਾ, ਉਹ ਵੀ ਕੱਢੇ ਗਏ ਪੈਸੇ। ਉੱਤੇ ਐਪਲ ਵਾਚ ਪਈ ਆ ਜੀ, ਐਪਲ ਵਾਚ ਚੱਕੇ ਗਈ ਆ ਵਾ। ਐਪਲ ਵਾਲੇ ਹੈੱਡਫੋਨ ਦੇ ਵਿੱਚ ਹੈੱਡਫੋਨ ਹੀ ਕੱਢ ਕੇ ਲੈ ਗਏ ਆ।
ਕਿੰਨਾ ਨੁਕਸਾਨ ਦੱਸਿਆ ਤੁਸੀਂ?
ਮੈਂ ਤਾਂ ਵੀਹ ਤੋਂ ਪੱਚੀ ਹਜ਼ਾਰ ਦਾ ਕਹਿੰਦਾ ਪਿਆ ਜੀ ਆਪਣਾ।
ਠੀਕ ਹੈ। ਹਾਂਜੀ ਸਰ, ਕੀ ਨਾਮ ਜੀ?
ਏਐਸਆਈ ਦਵਿੰਦਰ ਸਿੰਘ ਜੀ।
ਦਵਿੰਦਰ ਜੀ, ਅੱਜ ਇੱਥੇ ਚੋਰੀਆਂ ਹੋਈਆਂ ਹੈਗੀਆਂ ਦੋ ਜਗ੍ਹਾ, ਕੀ ਕਹਿਣਾ ਚਾਹੋਗੇ?
ਚੋਰੀਆਂ ਇਹ ਆ ਕਿ ਸਾਨੂੰ ਸਵੇਰੇ ਸਾਡੇ ਕੋਲ ਵਕੀਲ ਸਾਹਿਬ ਗਏ ਆ, ਅਮਨਦੀਪ ਸਿੰਘ ਜੀ ਵਕੀਲ ਸਾਹਿਬ ਗਏ, ਉਹ ਕਹਿਣ ਲੱਗੇ ਕਿ ਸਾਡੇ ਤਾਂ ਕਰਕੇ ਜਿੰਦੇ ਟੁੱਟੇ ਨਹੀਂ ਗੇ, ਦੁਕਾਨ ਦੇ ਅੰਦਰੋਂ ਚੋਰੀ ਹੋਈ ਆ ਅਤੇ ਸਾਡਾ ਕੁਛ ਕੈਸ਼ ਆ ਅਤੇ ਕੁਛ ਸਾਡੇ ਕੈਮਰੇ ਕੂਮਰੇ ਖਰਾਬ ਕਰ ਗਏ ਆ। ਅਤੇ
ਟੋਟਲ ਕਿੰਨਾ ਕੁ ਕੈਸ਼ ਸੀਗਾ?
ਇਹ ਇਹਨਾਂ ਦੇ ਦੱਸਣ ਮੁਤਾਬਕ ਹੀ ਆ ਕਿ ਸਾਡਾ ਤੀਹ ਕੁ ਹਜ਼ਾਰ ਰੁਪਈਆ ਕੈਸ਼ ਸੀਗਾ ਜੀ।
ਤੇ ਦੂਜੀ ਦੁਕਾਨ ਤੇ ਜਿਹੜੀ ਹੈਗੀ ਉਹਦਾ ਨਾਮ ਕੀ ਆ?
ਦੂਜਾ
ਉਹਦਾ ਨਾਮ ਦਾ ਨਹੀਂ ਪਤਾ, ਇੱਕ ਉਹ ਗਣੇਸ਼ੀ ਆ ਜੀ, ਗਣੇਸ਼ੀ ਆ, ਉਹਦਾ ਸਰਬਤ ਦਾ ਕੰਮ, ਜੂਸ ਦਾ ਕੰਮ ਆ। ਇੱਕ ਉਹਨਾਂ ਦੀ ਮੋਬਾਈਲਾਂ ਦੀ ਦੁਕਾਨ ਆ, ਪਾਰਟਨਰਸ਼ਿਪ ਕੀਤੀ ਹੈ ਵਿੱਚ। ਅਤੇ ਉਹਨਾਂ ਨੁਕਸਾਨ ਇਹ ਦੇਖਣਾ ਜੀ, ਦੇਖ ਕੇ ਪਤਾ ਲੱਗਣਾ ਜੀ ਉਹਨਾਂ ਦਾ।
ਉਹਨਾਂ ਦਾ ਕਿੰਨਾ ਕੁ ਨੁਕਸਾਨ ਹੋਇਆ? ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਹੋਏ ਇੱਥੇ?
ਉਹ ਇਹਨਾਂ ਦੇ ਕਾਲੇ ਗਰੀਬ ਸਮੋਸਿਆਂ ਵਾਲੇ ਤੇ ਲੱਗੇ ਆ, ਇਹਨਾਂ ਵਿੱਚ ਆਉਣ ਡਿਆ ਬੰਦਾ ਬੈਟਰੀ ਲੈ ਕੇ ਆਪਣੇ ਉਹ ਕਰਨ ਡਿਆ ਆ ਅਤੇ ਕੈਮਰੇ ਮਰੋੜਨ ਡਿਆ ਆ ਜੀ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਹੁਣ ਅੱਗੇ ਆਪਾਂ ਦੇਖਣ ਡੇ ਆ ਜੀ ਕੈਮਰੇ, ਗਾਂਹ ਸੀ ਸੀ ਟੀ ਕੈਮਰੇ ਚੈੱਕ ਕਰਾਂਗੇ ਅਤੇ ਜੋ ਵੀ ਗੱਲਬਾਤ ਹੋਊਗੀ ਅਮਲ 'ਚ ਲਿਆਂਦੀ ਜਾਊਗੀ।
ਦਵਿੰਦਰ ਜੀ ਦਵਿੰਦਰ ਜੀ ਬਾਜ਼ਾਰ ਬਹੁਤ ਸੰਘਣਾ, ਇੱਥੇ ਕਦੀ ਇਦਾਂ ਦੀ ਵਾਰਦਾਤ ਨਹੀਂ ਹੋਈ, ਮੈਂ ਖਿਆਲ ਪਹਿਲੀ ਵਾਰ ਇਦਾਂ ਦੀ ਵਾਰਦਾਤ ਹੋਈ।
ਇਹ ਵਾਰਦਾਤ ਸਾਨੂੰ ਭੇਤੀ ਬੰਦੇ ਦਾ ਕੰਮ ਲੱਗਦਾ ਜੀ, ਭੇਤੀ ਬੰਦਾ ਕੋਈ ਆਇਆ ਆ ਉਹੀ ਕਰਕੇ ਗਿਆ, ਨਹੀਂ ਤਾਂ ਇਹਨਾਂ ਦੁਕਾਨਾਂ ਵਿੱਚ ਇੱਕ ਦੁਕਾਨ ਤੋਂ ਦੂਜੀ ਦੁਕਾਨ 'ਤੇ ਜਾਣਾ, ਦੋ ਦੁਕਾਨਾਂ ਵਿੱਚ ਪੈਂਦੀਆਂ, ਉਹਨਾਂ ਵਿੱਚੋਂ ਤੀਜੀ ਦੁਕਾਨ 'ਤੇ ਜਾਣਾ ਉਹ ਬੜਾ ਔਖਾ ਆ।
ਜੀ
ਇਹ ਕਿਸੇ ਭੇਤੀ ਬੰਦੇ ਦਾ ਕੰਮ ਆ ਅਤੇ ਕੋਈ ਨਹੀਂ, ਅਸੀਂ ਇਨਵੈਸਟੀਗੇਸ਼ਨ ਕਰਦੇ ਪਏ ਆ, ਜਦੋਂ ਸਾਡੇ ਕੋਲ ਪੂਰੀ ਹੋ ਗਈ ਤੁਹਾਨੂੰ ਕਲੀਅਰ ਕਰ ਦਾਂਗੇ। ਕੀ
ਕੁਝ ਪਤਾ ਲੱਗਾ ਕਿੱਧਰ ਦੀ ਆਏ ਚੋਰ?
ਇਹ ਜਿਹੜੇ ਕਾਲਾ ਗਰੀਬ ਸਮੋਸਿਆਂ ਵਾਲਾ, ਉਹਦੇ ਸਾਹਮਣੇ ਪੌੜੀਆਂ ਹੈ ਜੀ, ਉੱਤੇ ਦਰਜੀ ਰਹਿੰਦੇ ਆ।
ਜੀ
ਦਰਜੀ ਵਾਲੀ ਪੌੜੀ ਦੇਖ ਉਹਨਾਂ ਕੋਲ ਪਤਾ ਕਰਾਂਗੇ ਦਰਜੀਆਂ ਕੋ ਕਿ ਇੱਥੇ ਰਾਤ ਕਿਉਂ ਕੌਣ ਆਇਆ, ਕੌਣ ਗਿਆ, ਕਿੱਦਾਂ ਆ। ਫੇਰ ਕਰਕੇ ਇਨਵੈਸਟੀਗੇਸ਼ਨ ਦਰਜੀਆਂ ਕੋਲ ਤਾਂ ਫੇਰ ਅਗਾਂਹ ਗੱਲ ਚਲਾਵਾਂਗੇ ਜੀ।
ਕੋਈ ਚੀਜ਼ ਵਗੈਰਾ ਬਰਾਮਦ ਹੋਈ?
ਨਹੀਂ, ਕੋਈ ਨਹੀਂ ਬਰਾਮਦ। ਇੱਕ ਪੇਚਕਸ ਹੋਇਆ ਸੀਗਾ ਛੋਟਾ ਜਿਹਾ, ਜਿਹੜਾ ਆਪਣੇ ਮੋਬਾਈਲਾਂ ਵਾਲਾ ਚੱਲਦਾ ਆ,
ਕੋਈ ਚਾਬੀਆਂ ਵਗੈਰਾ ਵੀ ਬਰਾਮਦ ਹੋਈਆਂ ਵਾ?
ਇੱਕ ਚਾਬੀ ਸੀ ਅਤੇ ਪੇਚਕਸ ਸੀਗਾ ਨਾਲ ਉਹਦੇ, ਬਸ ਇਹ ਸੀ।
ਠੀਕ ਹੈ, ਕੀ ਕਾਰਵਾਈ ਕਰੋਗੇ ਜੀ ਹੁਣ?
ਹੁਣ ਦੇਖਦੇ ਹਾਂ ਜੀ ਆਪਾਂ ਕਰਕੇ ਇਨਵੈਸਟੀਗੇਸ਼ਨ ਤੇ ਫਿਰ ਗੱਲ ਤੁਹਾਨੂੰ ਦੱਸ ਦਿੰਦੇ ਆਪਾਂ।